ਦੋਸਤੋ, ਜਿਹੜੇ ਘਰਾਂ ਦੇ ਵਿੱਚ ਆਪਸੀ ਪਿਆਰ ਹੁੰਦਾ ਹੈ ਅਤੇ ਮਿਲਵਰਤਨ ਹੁੰਦੀ ਹੈ ਅਤੇ ਵੱਡਿਆਂ ਦਾ ਸਤਿਕਾਰ ਹੁੰਦਾ, ਉਹ ਘਰ ਹਮੇਸ਼ਾ ਕਾਇਮ ਹੁੰਦੇ ਨੇ ਅਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਇੱਕ ਦਿਨ ਇੱਕ ਸ਼ਾਹੂਕਾਰ ਬਹੁਤ ਅਮੀਰ ਹੁੰਦਾ ਅਤੇ ਉਹਦੇ ਚਾਰ ਮੁੰਡੇ ਹੁੰਦੇ ਨੇ ਅਤੇ ਚਾਰੇ ਮੁੰਡੇ ਵਿਆਹੇ ਹੁੰਦੇ ਨੇ। ਅਤੇ ਇੱਕ ਦਿਨ ਲక్ష్ਮੀ ਮਾਤਾ ਉਹ ਸ਼ਾਹੂਕਾਰ ਨੂੰ ਕਹਿੰਦੀ ਵੀ ਮੈਂ ਤੇਰੇ ਘਰੋਂ ਜਾ ਰਹੀ ਹਾਂ, ਤੇਰੇ ਘਰੇ ਬਿਪਤਾ ਆਉਣ ਵਾਲੀ ਹੈ, ਤੇਰੇ ਘਰੇ ਨੁਕਸਾਨ ਆਉਣ ਵਾਲਾ ਹੈ, ਵੀ ਜੋ ਵੀ ਕੁਛ ਤੈਂ ਮੈਥੋਂ ਮੰਗਣਾ ਤਾਂ ਤੂੰ ਮੈਥੋਂ ਮੰਗ ਸਕਦਾ। ਤਾਂ ਉਹ ਸ਼ਾਹੂਕਾਰ ਬਹੁਤ ਸਿਆਣਾ ਅਤੇ ਸਮਝਦਾਰ ਹੁੰਦਾ। ਉਹ ਕਹਿੰਦਾ, ਕੋਈ ਗੱਲ ਨਹੀਂ, ਬਿਪਤਾ ਆਉਣ ਵਾਲੀ ਹੈ ਜਾਂ ਨੁਕਸਾਨ ਆਉਣ ਵਾਲਾ ਹੈ, ਮੈਂ ਤੈਥੋਂ ਸਿਰਫ ਇਹੀ ਮੰਗਦਾ ਕਿ ਸਾਡੇ ਘਰੇ ਆਪਸ ਵਿੱਚ ਪਿਆਰ ਬਣਿਆ ਰਹੇ ਅਤੇ ਆਪਸ ਵਿੱਚ ਸਾਰੇ ਇੱਕ ਦੂਜੇ ਦਾ ਸਤਿਕਾਰ ਕਰਨ। ਤਾਂ ਮਾਤਾ ਕਹਿੰਦੀ, ਠੀਕ ਹੈ, ਤੁਹਾਡੇ ਘਰੇ ਆਪਸ ਵਿੱਚ ਪਿਆਰ ਰਹੂ ਅਤੇ ਸਤਿਕਾਰ ਰਹੂ। ਇੰਨਾ ਕਹਿ ਕੇ ਮਾਤਾ ਉੱਥੋਂ ਚਲੀ ਜਾਂਦੀ ਹੈ। ਤਾਂ ਕੁਝ ਦਿਨ ਲੰਘਦੇ ਨੇ ਅਤੇ ਉਹਦੀ ਜਿਹੜੀ ਛੋਟੀ ਨੂੰਹ ਹੁੰਦੀ ਹੈ ਤਾਂ ਉਹ ਸਬਜ਼ੀ ਬਣਾਉਣ ਲੱਗ ਰਹੀ ਹੁੰਦੀ ਹੈ ਅਤੇ ਉਹ ਸਬਜ਼ੀ ਬਣਾਉਂਦੀ ਬਣਾਉਂਦੀ ਨੂਣ ਪਾ ਕੇ ਆਪਦੇ ਘਰ ਦਾ ਕੰਮ ਕਰਨ ਲੱਗ ਜਾਂਦੀ ਹੈ। ਤਾਂ ਜਿਹੜੀ ਉਦੋਂ ਵੱਡੀ ਨੂੰਹ ਆਉਂਦੀ ਹੈ ਤਾਂ ਉਹ ਦੇਖਦੀ ਹੈ ਵੀ ਸਬਜ਼ੀ ਬਣ ਰਹੀ ਹੈ, ਵੀ ਸ਼ਾਇਦ ਇਹ ਨੂਣ ਪਾਉਣਾ ਭੁੱਲ ਗਈ, ਤਾਂ ਉਹ ਵੀ ਉਹ ਸਬਜ਼ੀ ਦੇ ਵਿੱਚ ਨੂਣ ਪਾ ਕੇ ਵਗ ਜਾਂਦੀ ਹੈ ਅਤੇ ਉਹ ਵੀ ਘਰ ਦਾ ਕੰਮ ਕਰਨ ਲੱਗ ਜਾਂਦੀ ਹੈ। ਫਿਰ ਤੀਜੀ ਨੂੰਹ ਆਉਂਦੀ ਹੈ, ਉਹ ਵੀ ਦੇਖਦੀ ਹੈ ਵੀ ਇਹ ਸਬਜ਼ੀ 'ਚ ਮਸਾਲਾ ਜਾਂ ਨੂਣ ਪਾਉਣਾ ਭੁੱਲ ਗਈ, ਤਾਂ ਉਹ ਵੀ ਨੂਣ ਪਾ ਕੇ ਵਗ ਜਾਂਦੀ ਹੈ। ਤਾਂ ਇਸੇ ਤਰ੍ਹਾਂ ਉਹ ਚਾਰੇ ਨੂੰਹਾਂ ਥੋੜ੍ਹਾ ਥੋੜ੍ਹਾ ਨੂਣ ਪਾ ਕੇ ਵਗ ਜਾਂਦੀਆਂ ਨੇ ਅਤੇ ਸਬਜ਼ੀ ਦੇ ਵਿੱਚ ਬਹੁਤ ਸਾਰਾ ਨੂਣ ਹੋ ਜਾਂਦਾ। ਇੰਨੇ ਨੂੰ ਜਿਹੜਾ ਉਹ ਨੂੰਹਾਂ ਦਾ ਸਹੁਰਾ ਹੁੰਦਾ, ਜਾਣੀ ਕਿ ਉਹਨਾਂ ਮੁੰਡਿਆਂ ਦਾ ਪਿਤਾ ਜੀ ਹੁੰਦੇ ਨੇ, ਉਹ ਆ ਕੇ ਖਾਣਾ ਖਾਣ ਬਹਿੰਦੇ ਨੇ ਅਤੇ ਕਹਿੰਦੇ, ਲਿਆਓ ਭਾਈ ਖਾਣਾ ਖਾਈਏ। ਤਾਂ ਜਦੋਂ ਉਹ ਖਾਣਾ ਖਾਣ ਲੱਗਦਾ, ਜਦੋਂ ਚਮਚਾ ਲਾਉਂਦਾ ਤਾਂ ਸਬਜ਼ੀ ਵਿੱਚ ਬਹੁਤ ਸਾਰਾ ਨੂਣ ਹੁੰਦਾ, ਪਰ ਉਹ ਗੱਲ ਯਾਦ ਕਰਦਾ ਅਤੇ ਉਹ ਚੁੱਪ ਚਪੀਤੇ ਖਾਣਾ ਖਾ ਕੇ ਉੱਥੋਂ ਵਗ ਜਾਂਦਾ। ਫਿਰ ਉਹਦਾ ਵੱਡਾ ਮੁੰਡਾ ਆਉਂਦਾ ਤਾਂ ਫਿਰ ਉਹ ਖਾਣਾ ਖਾਣ ਲੱਗਦਾ ਤਾਂ ਉਹ ਦੇਖਦਾ ਵੀ ਸਬਜ਼ੀ ਦੇ ਵਿੱਚ ਬਹੁਤ ਸਾਰਾ ਨੂਣ ਹੈ ਅਤੇ ਉਹ ਆਪਦੇ ਘਰ ਵਾਲੀ ਨੂੰ ਕਹਿੰਦਾ, ਪਿਤਾ ਜੀ ਰੋਟੀ ਖਾ ਗਏ? ਅਤੇ ਉਹ ਕਹਿੰਦੀ, ਹਾਂ ਖਾ ਗਏ। ਪਿਤਾ ਜੀ ਕੁਝ ਬੋਲੇ ਨਹੀਂ? ਉਹ ਕਹਿੰਦੀ, ਨਾ। ਫਿਰ ਉਹਦੇ ਸਮਝ 'ਚ ਆਈ ਜੀ ਵੀ ਪਿਤਾ ਜੀ ਜਦੋਂ ਖਾ ਗਏ ਤਾਂ ਆਪਾਂ ਨੇ ਕੀ ਲੈਣਾ ਬੋਲ ਕੇ। ਤਾਂ ਉਹਦਾ ਜਿਹੜਾ ਵੱਡਾ ਮੁੰਡਾ ਹੁੰਦਾ ਉਹ ਵੀ ਰੋਟੀ ਖਾ ਕੇ ਵਗ ਜਾਂਦਾ। ਫਿਰ ਉਦੋਂ ਛੋਟਾ ਮੁੰਡਾ ਆਉਂਦਾ ਤਾਂ ਉਹ ਵੀ ਆ ਕੇ ਜਦੋਂ ਖਾਣਾ ਖਾਣ ਲੱਗਦਾ, ਸਬਜ਼ੀ ਦੇ ਵਿੱਚ ਨੂਣ ਦੇਖਦਾ, ਉਹ ਵੀ ਆਪਦੇ ਘਰ ਵਾਲੀ ਨੂੰ ਪੁੱਛਦਾ ਵੀ ਵੱਡਾ ਭਾਈ ਅਤੇ ਬਾਪੂ ਜੀ ਖਾਣਾ ਖਾ ਕੇ ਵਗ ਗਏ? ਉਹ ਕਹਿੰਦੀ, ਹਾਂ ਖਾਣਾ ਖਾ ਕੇ ਵਗ ਗਏ। ਉਹ ਕੁਛ ਬੋਲੇ ਨਹੀਂ? ਉਹ ਕਹਿੰਦਾ, ਨਾ। ਫਿਰ ਉਹ ਵੀ ਚੁੱਪ ਚਪੀਤੇ ਖਾਣਾ ਖਾ ਕੇ ਉੱਥੋਂ ਵਗ ਜਾਂਦਾ। ਇਸ ਤਰ੍ਹਾਂ ਉਹ ਕੋਈ ਵੀ ਸਾਰਾ ਟੱਬਰ ਖਾਣਾ ਖਾ ਕੇ ਵਗ ਜਾਂਦਾ ਅਤੇ ਕੋਈ ਆਪਸ ਵਿੱਚ ਲੜਾਈ ਝਗੜਾ ਨਹੀਂ ਕਰਦੇ ਵੀ ਨੂਣ ਵੱਧ ਹੈ ਜਾਂ ਘੱਟ ਹੈ, ਚੁੱਪ ਚਪੀਤੇ ਆਪਦੀ ਰੋਟੀ ਖਾ ਕੇ ਵਗ ਜਾਂਦੇ ਨੇ। ਜੋ ਸੇਠ ਆਉਂਦਾ, ਜੇ ਬਿਪਤਾ ਕਹਿੰਦੀ ਹੈ ਵੀ ਤੁਸੀਂ ਸਾਰਾ ਟੱਬਰ ਇੱਕ ਕਿੱਲੋ ਨੂਣ ਖਾ ਗਏ, ਫੇਰ ਵੀ ਨਹੀਂ ਬੋਲੇ, ਤਾਂ ਉਹ ਕਹਿੰਦਾ ਮੈਂ ਲਕਸ਼ਮੀ ਮਾਤਾ ਤੋਂ ਇਹੀ ਮੰਗਿਆ ਸੀ ਵੀ ਸਾਡਾ ਆਪਸ ਵਿੱਚ ਪਿਆਰ ਬਣਿਆ ਰਹੇ ਅਤੇ ਸਾਡੇ ਟੱਬਰ ਦਾ ਆਪਸ ਵਿੱਚ ਇੱਕ ਦੂਜੇ ਦਾ ਸਤਿਕਾਰ ਕਰਨ, ਸਾਡਾ ਟੱਬਰ ਸਾਰੇ ਇੱਕ ਦੂਜੇ ਦਾ ਸਤਿਕਾਰ ਕਰਨ, ਅਤੇ ਮੈਂ ਇਹੀ ਮੰਗਿਆ ਸੀ। ਤਾਂ ਫਿਰ ਉਹ ਜਿਹੜਾ ਨੁਕਸਾਨ ਹੁੰਦਾ ਉਹ ਹੱਥ ਬੰਨ੍ਹ ਕੇ ਖੜ੍ਹ ਜਾਂਦਾ ਵੀ ਤੁਸੀਂ ਤਾਂ ਇੱਕ ਕਿੱਲੋ ਨੂਣ ਖਾ ਗਏ, ਫਿਰ ਵੀ ਤੁਹਾਡੀ ਟੱਬਰ ਦੀ ਆਪਸ ਵਿੱਚ ਲੜਾਈ ਨਹੀਂ ਹੋਈ, ਮੈਂ ਇੱਥੋਂ ਹੁਣ ਜਾਂਦਾ, ਮੈਂ ਇੱਥੇ ਰਹਿ ਨਹੀਂ ਸਕਦਾ। ਇਸ ਤਰ੍ਹਾਂ ਫਿਰ ਉਹ ਲਕਸ਼ਮੀ ਮਾਤਾ ਫਿਰ ਉਹ ਘਰੇ ਵਾਪਸ ਆ ਜਾਂਦੀ ਹੈ। ਅਤੇ ਇਹ ਕਹਾਣੀ ਤੋਂ ਐਂ ਪਤਾ ਲੱਗਦਾ ਵੀ ਜਿਹੜੇ ਘਰਾਂ ਦੇ ਵਿੱਚ ਪਿਆਰ ਹੈ, ਸਤਿਕਾਰ ਹੈ, ਉੱਥੇ ਸਾਰਾ ਕੁਛ ਹੈ, ਉੱਥੇ ਹੀ ਪੈਸਾ ਹੈ। ਵੀ ਆਪਸ ਵਿੱਚ ਹਰੇਕ ਘਰ ਨੂੰ ਪਿਆਰ ਸਤਿਕਾਰ ਨਾਲ ਰਹਿਣਾ ਚਾਹੀਦਾ ਵੀ ਈਰਖਾ ਵਿਰੋਧਤਾ ਨਹੀਂ ਕਰਨੀ ਚਾਹੀਦੀ। ਜੇ ਕੋਈ ਟੱਬਰ ਦੇ ਵਿੱਚ ਕੋਈ ਗਲਤੀ ਕਰ ਵੀ ਜਾਵੇ ਤਾਂ ਉਹਨਾਂ ਦੀ ਗਲਤੀ 'ਤੇ ਹਮੇਸ਼ਾ ਪਰਦਾ ਪਾਉਣਾ ਚਾਹੀਦਾ, ਬਾਹਰ ਜਾ ਕੇ ਭਿੰਡਣੀ ਨਹੀਂ ਚਾਹੀਦੀ ਵੀ ਉਹਨੇ ਸਾਡੇ ਘਰ ਵਿੱਚ ਐਂ ਕਰਿਆ। ਜਦੋਂ ਗੱਲ ਬਾਹਰ ਵਗ ਜੇ ਤਾਂ ਉਹ ਫਿਰ ਭਾਂਬੜ ਬਣ ਜਾਂਦਾ, ਈਰਖਾ ਵਿਰੋਧਤਾ ਬਣ ਜਾਂਦੀ ਹੈ। ਇਸ ਕਰਕੇ ਘਰ ਦੀ ਗੱਲ ਘਰ ਦੇ ਵਿੱਚ ਹੀ ਰਹਿਣੀ ਚਾਹੀਦੀ ਹੈ ਅਤੇ ਇੱਕ ਦੂਜੇ ਦੀ ਗਲਤੀ 'ਤੇ ਹਮੇਸ਼ਾ ਪਰਦਾ ਪਾਉਣਾ ਚਾਹੀਦਾ।